ਪੰਜਾਬ ਪੁਲਿਸ ਦੀ ਵਰਦੀ ਵਿੱਚ ਆਏ ਇੱਕ ਸ਼ਖਸ ਨੇ ਦੁਕਾਨਦਾਰ ਨਾਲ ਮਾਰੀ ਪੰਜ ਹਜ਼ਾਰ ਦੀ ਠੱਗੀ, ਹੋਇਆ ਫਰਾਰ। ਤਸਵੀਰਾਂ ਜ਼ਿਲ੍ਹਾ ਫਾਜ਼ਿਲਕਾ ਦੇ ਹਲਕਾ ਬੱਲੂਆਣਾ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਸਟੂਡੀਓ ਦੇ ਵਿੱਚ ਪੰਜਾਬ ਪੁਲਿਸ ਦੀ ਵਰਦੀ ਪਾ ਇੱਕ ਨੌਜਵਾਨ ਦਾਖਲ ਹੁੰਦਾ ਹੈ ਅਤੇ ਦੁਕਾਨਦਾਰ ਨੂੰ ਕਹਿੰਦਾ ਹੈ ਕਿ ਬਾਹਰ ਕਾਰ ਦੇ ਵਿੱਚ ਕੋਈ ਮਰੀਜ਼ ਹੈ ਅਤੇ ਉਹਨਾਂ ਨੂੰ ਐਮਰਜੈਂਸੀ ਪੰਜ ਹਜ਼ਾਰ ਰੁਪਏ ਦੀ ਲੋੜ ਹੈ, ਤੁਸੀਂ ਕੈਸ਼ ਮੈਨੂੰ ਦੇ ਦਿਓ ਅਤੇ ਮੈਂ ਤੁਹਾਨੂੰ ਗੂਗਲ ਪੇ ਕਰ ਦਿੰਦਾ। ਦੁਕਾਨਦਾਰ ਨੇ ਦੱਸਿਆ ਹੈ ਕਿ ਉਕਤ ਸ਼ਖਸ, ਜਿਸ ਨੇ ਪੰਜਾਬ ਪੁਲਿਸ ਦੀ ਵਰਦੀ ਪਾਈ ਸੀ, ਉਸ ਨੇ ਇਹ ਗੱਲ ਵੀ ਆਖੀ ਕਿ ਉਹ ਇੱਥੇ ਨਾਕੇ ਤੇ ਹੀ ਡਿਊਟੀ ਕਰਦਾ ਹੈ ਅਤੇ ਅਕਸਰ ਹੀ ਉਹਨਾਂ ਦੀ ਦੁਕਾਨ ਤੇ ਆਉਂਦਾ ਹੈ। ਇਸ ਤੇ ਦੁਕਾਨਦਾਰ ਨੇ ਵਿਸ਼ਵਾਸ ਕਰ ਪੰਜ ਹਜ਼ਾਰ ਰੁਪਈਆ ਕੈਸ਼ ਉਕਤ ਸ਼ਖਸ ਨੂੰ ਦੇ ਦਿੱਤਾ ਅਤੇ ਉਸ ਦੇ ਵੱਲੋਂ ਸਕੈਨ ਕਰਨ ਦੀ ਗੱਲ ਆਖੀ ਗਈ, ਜਿਸ ਤੋਂ ਬਾਅਦ ਦੁਕਾਨਦਾਰ ਦੇ ਨਾਲ ਠੱਗੀ ਮਾਰਨ ਦੇ ਲਈ ਉਸਨੇ ਕਿਹਾ ਕਿ ਪੇਮੈਂਟ ਕਰ ਦਿੱਤੀ ਗਈ ਹੈ, ਪਰ ਦੁਕਾਨਦਾਰ ਕੋਲੇ ਪੇਮੈਂਟ ਰਿਸੀਵ ਨਹੀਂ ਹੋਈ ਤਾਂ ਦੁਕਾਨਦਾਰ ਆਖਣ ਲੱਗਾ ਕਿ ਪੇਮੈਂਟ ਤਾਂ ਆਈ ਹੀ ਨਹੀਂ। ਇੰਨੇ ਵਿੱਚ ਸ਼ਖਸ ਕਹਿਣ ਲੱਗਾ ਕਿ ਮੈਂ ਇਹ ਪੈਸੇ ਬਾਹਰ ਕਾਰ ਦੇ ਵਿੱਚ ਜੋ ਮਰੀਜ਼ ਹੈ ਉਸ ਨੂੰ ਦੇ ਕੇ ਵਾਪਸ ਆਉਣਾ, ਤੁਹਾਨੂੰ ਹੁਣੇ ਪੈਸੇ ਟਰਾਂਸਫਰ ਹੋ ਜਾਣਗੇ, ਪੇਮੈਂਟ ਪ੍ਰੋਸੈਸ ਵਿੱਚ ਚਲੀ ਗਈ ਹੈ। ਇੰਨਾ ਆਖ ਉਕਤ ਸ਼ਖਸ ਦੁਕਾਨ ਤੋਂ ਬਾਹਰ ਨਿਕਲਿਆ ਅਤੇ ਆਪਣੇ ਮੋਟਰਸਾਈਕਲ ਤੇ ਫਰਾਰ ਹੋ ਗਿਆ। ਦੁਕਾਨਦਾਰ ਨੇ ਦੱਸਿਆ ਕਿ ਉਸ ਦੇ ਵੱਲੋਂ ਇਸ ਸ਼ਖਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਲੇਕਿਨ ਇਹ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਦਿਖਾਈ ਦਿੰਦਾ ਹੈ ਕਿ ਪੰਜਾਬ ਪੁਲਿਸ ਦੀ ਵਰਦੀ ਪਾਏ ਸ਼ਖਸ ਦੁਕਾਨ ਤੇ ਪਹੁੰਚਦਾ ਹੈ ਅਤੇ ਆਪਣੇ ਮੋਟਰਸਾਈਕਲ ਨੂੰ ਦੁਕਾਨ ਦੇ ਬਾਹਰ ਖੜਾ ਕਰ ਅੰਦਰ ਦਾਖਲ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੁਕਾਨਦਾਰ ਦੇ ਨਾਲ ਠੱਗੀ ਮਾਰ ਇਹ ਆਪਣੇ ਮੋਟਰਸਾਈਕਲ ਤੇ ਦੁਬਾਰੇ ਸਵਾਰ ਹੋ ਉੱਥੋਂ ਫਰਾਰ ਹੋ ਜਾਂਦਾ ਹੈ। ਫਿਲਹਾਲ ਹੁਣ ਇਸ ਮਾਮਲੇ ਦੇ ਵਿੱਚ ਉਕਤ ਦੁਕਾਨਦਾਰ ਨੇ ਇਸ ਸ਼ਖਸ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਮ ਅਮੀਰ ਚੰਦ ਹੈ ਜੀ, ਮੇਰਾ ਸਟੂਡੀਓ ਹੈ ਅਮੀਰ ਵੇ ਸਟੂਡੀਓ ਬੱਲੂਆਣੇ 'ਚ। ਤੇ ਕੱਲ ਇੱਕ ਸ਼ਖਸ ਆਇਆ, ਪੰਜਾਬ ਪੁਲਿਸ ਦੀ ਵਰਦੀ ਪਾਈ ਹੋਈ ਸੀ, ਜੋ ਦੁਕਾਨ ਤੇ ਆਇਆ ਤੇ ਮੈਨੂੰ ਉਹ ਕਹਿਣ ਲੱਗੇ ਵੀ, ਉਹਨਾਂ ਨੇ ਬੁਲਾਇਆ ਮੈਨੂੰ, ਬੜਾ ਵਧੀਆ ਮਿਲੇ ਮੈਨੂੰ ਤੇ ਕਹਿਣ ਲੱਗੇ ਵੀ ਪੰਜ ਹਜ਼ਾਰ ਰੁਪਈਆ ਚਾਹੀਦਾ, ਕਿਸੇ ਬੱਚੇ ਨੂੰ ਐਡਮਿਟ ਕਰਵਾਉਣਾ ਹੈ ਤੇ ਉਹ ਬਾਹਰ ਗੱਡੀ ਤੇ ਖੜੇ ਆ। ਕਹਿੰਦੇ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ, ਤੁਸੀਂ ਸਾਨੂੰ ਉਹ ਦੇ ਦਿਓ। ਮੈਂ ਕਿਹਾ ਜੀ ਠੀਕ ਹੈ, ਕੋਈ ਗੱਲ ਨਹੀਂ, ਐਮਰਜੈਂਸੀ ਹੈ, ਮੈਂ ਦੇ ਦਿੰਦਾ। ਉਹ ਪੰਜ ਦਸ ਮਿੰਟ ਉਹਨਾਂ ਨੇ ਮੇਰੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਬਹੁਤ ਇਸ ਤਰ੍ਹਾਂ ਨਾਲ ਵੀ ਕਹਿੰਦੇ ਅਸੀਂ ਇੱਥੇ ਪੰਜਾਬ ਪੁਲਿਸ ਨਾਕੇ ਤੇ ਹੀ ਹੁੰਨੇ ਆ ਤੇ ਵੀ ਸਾਡਾ ਟਾਈਮ ਨਹੀਂ ਲੱਗਦਾ ਸੀ ਦੁਕਾਨ ਤੇ, ਅੱਗੇ ਵੀ ਤੁਹਾਡੇ ਕੋਲ ਆਏ ਹਾਂ ਦੋ ਚਾਰ ਵਾਰੀ। ਉਹਨਾਂ ਨੇ ਮੇਰੇ ਨਾਲ ਗੱਲਾਂ ਬਾਤਾਂ ਕਰਕੇ ਵਿਸ਼ਵਾਸ ਬਣਾ ਲਿਆ ਜੀ। ਮੈਨੂੰ ਕਹਿੰਦੇ ਜੀ ਅਸੀਂ ਸਕੈਨ ਕਰ ਦਿੰਦੇ ਹਾਂ ਤੁਹਾਨੂੰ ਪੇਮੈਂਟ, ਤੁਸੀਂ ਕੈਸ਼ ਦੇ ਦਿਓ। ਮੈਂ ਉਹਨਾਂ ਨੂੰ ਕੈਸ਼ ਪੇਮੈਂਟ ਦਿੱਤਾ ਜੀ। ਉਹਨਾਂ ਨੇ ਸਕੈਨ ਕੀਤਾ ਤੇ ਮੈਨੂੰ ਕਹਿੰਦੇ ਜੀ ਪੇਮੈਂਟ ਹੋ ਗਈ। ਮੈਂ ਦੇਖਿਆ, ਮੈਂ ਕਿਹਾ ਜੀ ਪੇਮੈਂਟ ਹਾਲੇ ਤੱਕ ਮੇਰੇ ਖਾਤੇ 'ਚ ਨਹੀਂ ਆਈ, ਕੋਈ ਮੈਸੇਜ ਨਹੀਂ ਆਇਆ। ਉਹ ਕਹਿੰਦੇ ਚਲੋ ਤੁਸੀਂ ਚੈੱਕ ਕਰੋ ਦੋ ਮਿੰਟ ਤੇ ਮੈਂ ਆਪਣੇ ਪੇਮੈਂਟ ਉਹਨਾਂ ਨੂੰ ਪਕੜਾ ਕੇ ਆ ਜਾਣਾ, ਤੁਸੀਂ ਪੇਮੈਂਟ ਦੇਖੋ, ਮੈਂ ਤੁਹਾਨੂੰ ਸਕੈਨ ਕਰਤੀ ਹੈ। ਤੇ ਮੈਂ ਜਦੋਂ ਚੰਗੀ ਤਰ੍ਹਾਂ ਪੇਮੈਂਟ ਚੈੱਕ ਕੀਤੀ ਜੀ, ਪੇਮੈਂਟ ਨਹੀਂ ਆਈ ਮੇਰੇ ਖਾਤੇ 'ਚ ਤੇ ਉਹ ਬੰਦਾ ਫਰਾਰ ਹੋ ਗਿਆ। ਮੈਂ ਬਾਹਰ ਨਿਕਲ ਕੇ ਉਹਦਾ ਪਿੱਛਾ ਵੀ ਕੀਤਾ ਪਰ ਉਹ ਮੈਨੂੰ ਨਹੀਂ ਮਿਲਿਆ।
ਇਹ ਪ੍ਰਸ਼ਾਸਨ ਅੱਗੇ ਬਹੁਤ ਰਿਕੁਐਸਟ ਹੈ ਜੀ, ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਦੁਕਾਨਦਾਰਾਂ ਨਾਲ ਬਹੁਤ ਠੱਗੀਆਂ ਹੋ ਰਹੀਆਂ ਨੇ, ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ। ਤੇ ਜਿਹੜਾ ਇਹ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਇਨਸਾਨ ਆਇਆ, ਪੰਜਾਬ ਪੁਲਿਸ ਦਾ ਨਾਮ ਬਹੁਤ ਬਹੁਤ ਖਰਾਬ ਹੋ ਰਿਹਾ, ਬਦਨਾਮ ਹੋ ਰਿਹਾ ਤੇ ਸਾਡਾ ਵੀ ਬਹੁਤ ਨੁਕਸਾਨ ਹੈ ਜੀ ਇਸ ਦੇ ਵਿੱਚ, ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਲੱਗਦਾ ਕੀ ਸੀਗਾ, ਪੰਜਾਬ ਪੁਲਿਸ ਦੇ ਸ਼ਖਸ ਹੈ ਜਾਂ ਕਿਸ ਤਰ੍ਹਾਂ ਹੈ?
ਮੈਨੂੰ ਤਾਂ ਪੰਜਾਬ ਪੁਲਿਸ ਦਾ ਹੀ ਸ਼ਖਸ ਲੱਗਿਆ ਜੀ, ਬਿਲਕੁਲ ਹਾਈਟ ਵਗੈਰਾ, ਗੱਲਬਾਤ ਦਾ ਤਰੀਕਾ ਤੇ ਇੰਨਾ ਉਹਨਾਂ ਦਾ ਮਿਲਾਪੜਾ ਸੁਭਾਅ ਸੀ। ਮੈਂ ਬਹੁਤ ਉਹਦੇ ਤੋਂ ਮਤਲਬ ਇਦਾਂ ਲੱਗਿਆ ਵੀ ਜਿਵੇਂ ਕਈ ਚਿਰਾਂ ਦੇ ਜਾਣਦੇ ਆ।